ਦੇਖੋ, ਮਸਟੰਡਿਆਂ ਦਾ ਗਿਆ ਕੁਛ ਨਹੀਂ ਗਾ। ਫੁਕਰਿਆਂ ਨੇ ਫੁਕਰ ਵਿੱਦਿਆ ਕਰਕੇ ਐਡਾ ਵੱਡਾ ਨੁਕਸਾਨ ਕਰਤਾ। ਇੱਕ ਛੋਟੇ ਛੋਟੇ ਬੱਚਿਆਂ ਤੋਂ ਉਹਦੇ ਬਾਪ ਨੂੰ ਖੋਹ ਲਿਆ, ਇੱਕ ਬ- ਬੱਚਿਆਂ ਦੀ ਮਾਂ ਨੂੰ ਖੋਹ ਲਿਆ। ਇਹਨਾਂ ਮਸਟੰਡਿਆਂ ਦਾ ਕੀ ਗਿਆ ਵਾ? ਮਸਟੰਡਪੁਣਾ ਕਰਕੇ ਬਰੂਦ ਦੇ ਨਾਲ ਇਹ ਇਹਨਾਂ ਨੇ ਉਹ ਖੂਨੀ ਖੇਲ ਖੇਲਿਆ ਉੱਥੇ। ਅੱਜ ਉਹ ਬੱਚਿਆਂ ਦਾ ਬਾਪ ਵਿਚਾਰਾ, ਛੋਟੇ ਛੋਟੇ, ਇੱਕ ਸਾਲ ਦੋ ਸਾਲ ਦਾ, ਇੱਕ ਤਿੰਨ ਸਾਲ ਦਾ, ਇੱਕ ਸਾਲ ਦਾ, ਇੱਕ ਦੋ ਸਾਲ ਦਾ ਵਾ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਬਣਿਆ? ਮੈਂ ਸਮਝਦਾ ਇਹੋ ਜਿਹੇ ਲੋਕਾਂ ਨੂੰ ਰੱਬ ਨੇ ਵੀ ਨਹੀਂ ਜਗ੍ਹਾ ਦੇਣੀ ਕਿਸੇ ਜਗ੍ਹਾ ਤੇ। ਢੋ ਕੋਈ ਤੁਹਾਡਾ ਜੇ ਆਪਸ 'ਚ ਕੋਈ ਤਕਰਾਰ ਆ ਤਾਂ ਬਾਹਰ ਕਰ ਲਓ। ਤੁਸੀਂ ਕਿਸੇ ਦੀ ਖੁਸ਼ੀ 'ਚ ਵੀ ਭੰਗ ਪਾਤਾ, ਕਿਸੇ ਦਾ ਘਰ ਦਾ ਬੱਲਬ ਵੀ ਬੁਝਾਤਾ, ਇਹ ਤੁਹਾਨੂੰ ਕਿੱਥੇ ਮਾਫੀ ਮਿਲੂਗੀ? ਆ ਬੱਚੇ ਛੋਟੇ ਛੋਟੇ ਬਿਰਲਦੇ ਆ, ਕੀ ਉਹਨੂੰ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਬਾਪ ਦਾ ਐਡਾ ਵੱਡਾ ਨੁਕਸਾਨ ਹੋ ਗਿਆ। ਉਹ ਜਿਹੜਾ ਬੱਚਾ ਗਿਆ, ਹਜੇ ਥੋੜ੍ਹਾ ਜਿਹਾ ਸਮਾਂ ਪਹਿਲਾਂ, ਸਾਲ ਕੁ ਪਹਿਲਾਂ ਉਹਨਾਂ ਦੇ ਬਾਪ ਦੀ ਡੈਥ ਹੋਈ ਆ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਵਾ? ਇਹਨਾਂ ਲੋਕਾਂ ਨੇ ਤਮਾਸ਼ਾ ਬਣਾਇਆ ਫੁਕਰ ਵਿੱਦਿਆ ਦੇ ਵਿੱਚ। ਇਹਨਾਂ ਲੋਕਾਂ ਨੂੰ ਵੀ ਉੱਥੇ ਹੀ ਜਗ੍ਹਾ ਚਾਹੀਦੀ ਆ ਜਿੱਥੇ ਇਹਨਾਂ ਦੀ ਜਗ੍ਹਾ ਵਾ। ਇਹ ਕੋਈ ਇਹ ਕੋਈ ਇਨਸਾਨੀਅਤ ਦੀ ਵੀ ਕੋਈ ਥੋੜ੍ਹੀ ਬਹੁਤੀ ਹਿਆ ਹੁੰਦੀ ਆ। ਕਿਸੇ ਦੀ ਖੁਸ਼ੀ 'ਚ ਤੁਸੀਂ ਜਾ ਰਹੇ ਹੋ, ਕਿਸੇ ਦੇ ਘਰ ਦਾ ਬੱਲਬ ਬੁਝਾ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੇ ਵਿੱਚ।